ਕਿੰਨੀ ਸੋਹਣੀ ਡਰੈਸ ਆ। ਇਹ ਸ਼ੰਮੀ ਨੇ ਲਿਆਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਕਿ ਸੁੱਕੀ ਜਿਹੀ ਤੇ ਜਚੂਗੀ ਵੀ ਇਹ। ਕਿੰਨੀ ਸੋਹਣੀ ਡਰੈਸ ਆ। ਜੇ ਇਹੋ ਡਰੈਸ ਕਿਤੇ ਮੈਨੂੰ ਲਿਆ ਕੇ ਦਿੰਦੇ ਤੇ ਮੈਨੂੰ ਕਹਿੰਦੇ, "ਸਿਮਰਤ, ਪਾ ਕੇ ਵਿਖਾ," ਕਿੰਨੀ ਸੋਹਣੀ ਲੱਗਣਾ ਸੀ ਮੈਂ। ਤੇ ਨਾਲੇ ਅਸੀਂ ਘੁੰਮਣ ਜਾਂਦੇ, ਸਿਰਫ ਉੱਥੇ ਮੈਂ ਤੇ ਰਣਜੀਤ ਹੁੰਦੇ। ਓਹੋ। ਇਹਨੇ ਤੇ ਕਿੰਨੇ ਦਿਨ ਹੋ ਗਏ ਇੱਥੇ ਪਈ ਪਈ, ਲੱਗਦਾ ਇੱਦਾਂ ਹੀ ਸਾੜ ਸੁੱਟ ਦੇਣੀ। ਹੁਣ ਮੈਂ ਨਾ ਟਰਾਈ ਕਰਕੇ ਵੇਖਾਂ।
ਸਿਮਰਤ।
ਹਾਂਜੀ।
ਕੀ ਵੇਖਣ ਡਈ ਆਂ?
ਕੁਛ ਨਹੀਂ, ਇੱਥੇ ਡਰੈਸ ਪਈ ਸੀ ਤੇ ਮੈਂ ਕਿਹਾ ਵੇਖਾਂ ਤੇ ਸਹੀ। ਤੁਸੀਂ ਟਰਾਈ ਨਹੀਂ ਕੀਤੀ ਅਜੇ?
ਮੈਂ ਟਰਾਈ ਕਰਾਂਗੀ, ਮੈਨੂੰ ਇਹਨਾਂ ਨੇ ਲਿਆ ਕੇ ਦਿੱਤੀ ਆ। ਸੋਹਣੀ ਆ?
ਹਾਂ, ਬਹੁਤ ਸੋਹਣੀ ਆ। ਮੈਂ ਕਿਹਾ ਵੇਖਣ ਦੀ, ਕਲਰ ਬਹੁਤ ਪਿਆਰਾ ਨਾ। ਵੈਸੇ ਰਣਜੀਤ ਦੀ ਚੋਇਸ ਕਿੰਨੀ ਵਧੀਆ ਨਾ।
ਲੈ, ਤੇਰੇ ਭਾਜੀ ਦੀ ਚੋਇਸ, ਉਹਨਾਂ ਵਰਗੀ ਚੋਇਸ ਤੇ ਕਿਸੇ ਦੀ ਹੋ ਹੀ ਨਹੀਂ ਸਕਦੀ। ਮੈਂ ਪਤਾ ਕੀ ਸੋਚਣ ਡਈ ਸੀ ਕਿ ਜਿੱਦਣ ਮੈਂ ਇਹਨਾਂ ਨਾਲ ਕਿਤੇ ਜਾਵਾਂਗੀ ਨਾ, ਉਦਣ ਪਾ ਕੇ ਜਾਵਾਂਗੀ। ਤੇ ਨਾਲ ਮੈਂ ਨਾ ਉਹਨਾਂ ਨੂੰ ਕਵਾਂਗੀ ਕਿ ਐਸ ਕਲਰ ਦੀ ਪੱਗ ਬੰਨੋ, ਕਿਤੇ ਖਾਸ ਜਗ੍ਹਾ ਜਾਵਾਂਗੇ ਘੁੰਮਣ ਫਿਰਨ। ਤੈਨੂੰ ਪਤਾ ਸਿਮਰਤ, ਮੈਨੂੰ ਕਹਿੰਦੇ ਹੀ ਰਹਿੰਦੇ ਆ ਕਿ ਚੱਲ ਆਪਾਂ ਕਿਤੇ ਘੁੰਮਣ ਚੱਲੀਏ, ਇਕੱਠੇ ਚੱਲੀਏ ਦੋਵੇਂ, ਕਿਤੇ ਟਾਈਮ ਸਪੈਂਡ ਕਰੀਏ। ਬਸ ਮੇਰਾ ਹੀ ਮਨ ਨਹੀਂ ਹੁੰਦਾ। ਪਰ ਮੈਂ ਨਾ ਹੁਣ ਪੱਕਾ ਉਹਨਾਂ ਨਾਲ ਜਾਵਾਂਗੀ। ਵਿਚਾਰਿਆਂ ਨੇ ਕਿੰਨੀ ਰੀਝ ਨਾਲ ਡਰੈਸ ਖਰੀਦ ਕੇ ਲਿਆਂਦੀ ਹੈ। ਮੈਂ ਸ਼ਦੈਨ ਨੇ ਅਜੇ ਤੱਕ ਇਹ ਘਰ ਨਹੀਂ ਪਾਈ। ਤੇ ਸਿਮਰਤ, ਮੇਰੀ ਗੱਲ ਸੁਣ, ਤੂੰ ਨਾਲੇ ਆਪਣੇ ਭਾਜੀ ਨੂੰ ਭਾਜੀ ਕਹਿ ਕੇ ਕਿਉਂ ਨਹੀਂ ਬੁਲਾਉਂਦੀ ਹੁੰਦੀ? ਰਣਜੀਤ ਰਣਜੀਤ ਬੋਲਦੀ ਰਹਿੰਦੀ ਆ।
ਓਹੋ ਦੀਦੀ, ਕਿਹੜੇ ਜ਼ਮਾਨੇ ਦੀ ਗੱਲ ਕਰਦੇ ਜੇ? ਮੈਂ ਉਹਨਾਂ ਨੂੰ ਰਣਜੀਤ ਕਵਾਂ ਜਾਂ ਜੀਜੂ, ਰਿਸ਼ਤਾ ਤੇ ਉਹੋ ਹੀ ਰਹਿਣਾ ਵਾ।
ਸ਼ਦੈਣੇ, ਰਿਸ਼ਤਾ ਤੇ ਬਾਊ ਉਹੋ ਹੀ ਰਹਿਣਾ ਵਾ। ਗੱਲ ਪਤਾ ਕੀ ਆ, ਵੇਖਣ ਵਾਲੇ ਨੂੰ ਚੰਗਾ ਨਹੀਂ ਲੱਗਦਾ। ਕੋਈ ਘਰ ਆਇਆ ਹੋਊਗਾ ਤੇ ਉਹ ਕੀ ਸੋਚੂਗਾ ਵੀ ਇਹ ਰਣਜੀਤ ਰਣਜੀਤ ਕਿਉਂ ਕਹਿੰਦੀ ਆ, ਆਪਣੇ ਜੀਜੇ ਨੂੰ ਭਾਜੀ ਕਿਉਂ ਨਹੀਂ ਕਹਿੰਦੀ?
ਦੀਦੀ, ਜ਼ਰੂਰੀ ਥੋੜੀ ਆ ਕਿ ਆਪਾਂ ਨਾਮ ਲਵਾਂਗੇ ਤੇ ਜਾਂ ਜੀਜਾ ਜੀ ਕਵਾਂਗੇ ਤੇ ਰਿਸ਼ਤਾ ਥੋੜੀ ਬਦਲ ਜਾਊਗਾ। ਰਿਸ਼ਤਾ ਤੇ ਉਹ ਰਹਿਣਾ ਵਾ ਨਾ, ਨਾਲੇ ਹਰ ਕਿਸੇ ਦੀ ਥੋੜੀ ਸੁਣੀ ਜਾਂਦੀ ਆ।
ਸਿਮਰਤ, ਪਤਾ ਕੀ ਆ, ਵੱਡੇ ਆ ਤੇਰੇ ਤੋਂ, ਮੈਂ ਵੀ ਵੱਡੀ ਆ ਤੇ ਉਹ ਵੀ ਵੱਡੇ ਆ। ਨਾਲੇ ਤੇਰੀ ਤੇ ਡਬਲ ਰਿਸ਼ਤੇਦਾਰੀ ਆ, ਇਧਰੋਂ ਜੇਠ ਲੱਗਦਾ ਤੇ ਉਧਰੋਂ ਤੇਰਾ ਭਾਜੀ ਲੱਗਦਾ, ਜੀਜੂ, ਹੈਨਾ? ਤਾਂ ਕਰਕੇ ਬਾਊ ਮੈਂ ਆਖਣ ਡਈ ਆ ਵੀ ਭਾਜੀ ਕਿਹਾ ਕਰ, ਵੇਖਣ ਵਾਲੇ ਨੂੰ ਚੰਗਾ ਨਹੀਂ ਲੱਗਦਾ ਏਦਾਂ।
ਦੀਦੀ, ਉਹਨਾਂ ਨੇ ਕਿਹੜਾ ਮੈਨੂੰ ਕਦੀ ਕੁਝ ਕਿਹਾ ਵਾ ਕਿ ਤੂੰ ਮੇਰਾ ਨਾਮ ਕਿਉਂ ਲੈਨੀ ਆ ਤੇ ਜਾਂ ਮੈਨੂੰ ਜੀਜਾ ਜੀ ਕਿਹਾ ਕਰ। ਗੱਲ ਤੇ ਉਹਨਾਂ ਦੀ ਆ, ਜਿੰਦਾ ਮੈਂ ਨਾਮ ਲੈਨੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਕਾਹਦੀ ਪ੍ਰੋਬਲਮ ਆ?
ਤੂੰ ਨਹੀਂ ਸਮਝ ਸਕਦੀ ਮੈਨੂੰ। ਚੰਗਾ, ਜੋ ਕਹਿਣਾ ਹੁੰਦਾ ਤੇ ਕਹਿ ਲਿਆ ਕਰ। ਤੈਨੂੰ ਸਿੱਧੀ ਮੱਤ ਦਓ ਨਾ ਤੇ ਇੱਥੇ ਪਤਾ ਨਹੀਂ ਕਿਹੜੀ ਤੂੜੀ ਭਰੀ ਆ।
ਉਹ ਛੱਡੋ ਦੀਦੀ ਸਾਰੀਆਂ ਗੱਲਾਂ, ਜੋ ਕਹਿਣਾ ਮੈਂ ਕਹਿ ਹੀ ਦੇਣਾ ਵਾ। ਤੇ ਤੁਸੀਂ ਦੱਸੋ ਕਿਹੜੇ ਕੰਮ ਆਏ ਸੀ?
ਅੱਛਾ, ਮੇਰੀ ਗੱਲ ਸੁਣ। ਕੰਮ ਮੈਂ ਇਹ ਆਈ ਸੀ ਵੀ ਮੈਂ ਚੱਲੀ ਘਰ ਨੂੰ।
ਕਿਉਂ?
ਭਾਬੀ ਹੁਣਾਂ ਕੋਲ। ਸਾਰੇ ਮੈਨੂੰ ਇੱਥੋਂ ਇਹੋ ਹੀ ਕਹਿਣ ਡੇ ਆ ਕਿ ਇੱਥੇ ਤੈਨੂੰ ਰੈਸਟ ਨਹੀਂ ਮਿਲਣੀ ਤੇ ਤੂੰ 2-4 ਦਿਨ ਉੱਥੇ ਲਾ ਆ। ਤੇ ਮੈਂ ਚੱਲੀ ਹੂੰ ਘਰ। ਤੇ ਹੁਣ ਤੂੰ ਸਾਰਾ ਸਾਂਭ ਸੂਤ ਲਈਂ, ਉਹ ਨਾ ਹੋਵੇ ਕਿ ਮੰਮੀ ਜੀ ਨੂੰ ਕਲਪਾਈ ਜਾਵੇਂ ਕੰਮ ਤੋਂ।
ਦੀਦੀ, ਆ ਜਿਹੜੀਆਂ ਤੁਸੀਂ ਚਲਾਕੀਆਂ ਮਾਰਦੇ ਫਿਰਦੇ ਜੇ ਨਾ, ਇਹ ਸਭ ਕੁਝ ਮੈਨੂੰ ਪਤਾ ਵਾ। ਤੇ ਆਹ ਬੈੱਡ ਰੈਸਟ ਤਾਂ ਸਿਰਫ ਤੁਹਾਡਾ ਬਹਾਨਾ ਵਾ ਇੱਥੋਂ ਜਾਣ ਦਾ।
ਕੀ ਮਤਲਬ ਸਿਮਰਤ ਤੇਰਾ?
ਇੰਨੇ ਭੋਲੇ ਵੀ ਨਾ ਬਣੋ, ਸਭ ਪਤਾ ਮੈਨੂੰ ਕਿ ਤੁਸੀਂ ਕਿਸ ਚੀਜ਼ ਕਰਕੇ ਜਾਂਦੇ ਜੇ।
ਕਿਸ ਚੀਜ਼ ਕਰਕੇ ਜਾਣ ਡਈ ਆ? ਮੈਂ ਤੇ ਇਹਨਾਂ ਦੇ ਕਹਿਣ ਤੇ ਜਾਣ ਡਈ ਆ ਵੀ ਚੱਲ ਮੈਨੂੰ ਰੈਸਟ ਮਿਲੂਗੀ। ਇੱਥੇ ਮੈਨੂੰ ਤੂੰ ਟਿਕਣ ਨਹੀਂ ਦਿੰਦੀ, ਲੜਾਈ ਕਰਦੀ ਆ ਵੀ ਜੇ ਇਹ ਸਾਹਮਣੇ ਬੈਠੀ ਆ ਤੇ ਇਹੋ ਕੰਮ ਕਰੇ, ਤੇ ਮੰਮੀ ਜੀ ਫਿਰ ਮੇਰੇ ਦੁਆਲੇ ਹੁੰਦੇ ਆ। ਤੈਨੂੰ ਪਤਾ, ਰਣਜੀਤ ਤੇ ਸਾਹਿਲ ਨੇ ਵੀ ਹੁਣ ਮੈਨੂੰ ਕਹਿ ਦਿੱਤਾ ਵਾ ਕਿ ਭਾਬੀ ਉੱਥੇ ਚੱਲ ਜਾਓ 4 ਦਿਨ, ਜੇ ਰੈਸਟ ਭਾਲਦੇ ਜੇ ਤੇ ਇੱਥੇ ਨਹੀਂ ਤੁਹਾਨੂੰ ਮਿਲਣੀ।
ਬੈੱਡ ਰੈਸਟ? ਕਾਹਦੀ ਬੈੱਡ ਰੈਸਟ? ਮੈਨੂੰ ਜਰਾ ਵਿਸਤਾਰ ਨਾਲ ਦੱਸੋਗੇ? Tell me.
ਉਹ ਸਿਮਰਤ, ਉਹ ਪਤਾ ਕੀ, ਤੈਨੂੰ ਤਾਂ ਪਤਾ ਹੀ ਆ, ਬੈੱਡ ਰੈਸਟ ਕਾਹਦੀ ਕਰਨੀ ਆ ਦੱਸ? ਪਤਾ ਹੀ ਆ ਤੈਨੂੰ ਬਾਊ ਕਿ ਦਵਾਈ ਖਾਣ ਡਈ ਆ ਤੇ ਮੰਮੀ ਜੀ ਕਹਿੰਦੇ ਕਿ ਬੈੱਡ ਰੈਸਟ ਤੇ ਸਹੀ ਹੈਗਾ ਵਾ, ਕੰਮ ਨਹੀਂ ਕਰਨਾ। ਸਾਰਾ ਤੇ ਤੈਨੂੰ ਪਤਾ ਆ, ਤੂੰ ਫੇਰ ਪੁੱਛੀ ਜਾਣ ਡਈ ਆ।
ਮੈਡੀਸਿਨ ਖਾਣ ਕਾਹਦੀ ਡਏ ਜੇ?
ਉਹ ਸਿਮਰਤ, ਮੈਡੀਸਨ ਬੱਚੇ ਦੀ।
ਅੱਛਾ, ਦੁਬਾਰਾ ਦੱਸਿਓ, ਕਿਹੜੀ ਮੈਡੀਸਿਨ?
ਉਹ ਬੱਚੇ ਦੀ, ਤੈਨੂੰ ਪਤਾ ਤੇ ਹੈਗਾ ਹੈ ਸਾਰਾ।
ਓ, ਕਿਹਦੇ ਘਰੇ ਹੋਣਾ ਬੱਚਾ?
ਮੇਰੇ ਘਰੇ।
ਅੱਛਾ, ਤੁਸੀਂ ਬੱਚੇ ਦੀ ਮੈਡੀਸਿਨ ਖਾਂਦੇ ਜੇ?
ਹਾਂ।
ਅੱਛਾ।
ਲੈ, ਤੂੰ ਤੇ ਐਂ ਪੁੱਛਣ ਡਈ ਆ ਜਿੱਦਾਂ ਅੱਜ ਪ੍ਰਾਹੁਣੀ ਆਈ ਹੋਵੇਂ ਘਰ 'ਚ, ਤੈਨੂੰ ਪਤਾ ਨਹੀਂ?
ਦੀਦੀ, ਆ ਮੇਰੇ ਨਾਲ ਨਾ ਇਹ ਚਲਾਕੀਆਂ ਨਾ ਖੇਡਿਆ ਕਰੋ। ਜਿਹੜੀ ਤੁਸੀਂ ਚਲਾਕੀ ਵਰਤਣ ਦੇ ਜੇ ਨਾ ਘਰਦਿਆਂ ਨਾਲ, ਮੇਰੇ ਸਾਹਮਣੇ ਨਹੀਂ ਇਹ ਚੱਲਣੀ। ਤੇ ਰਹੀ ਗੱਲ ਬੱਚੇ ਦੀ, ਇਹਦੀ ਸੱਚਾਈ ਵੀ ਮੈਨੂੰ ਪਤਾ ਹੀ ਹੈ।
ਕੀ, ਕੀ, ਕੀ ਸਿਮਰਤ? ਕੀ ਸਿਮਰਤ, ਇਹ ਤੂੰ ਕੀ ਕਹਿਣ ਡਈ ਆ?
ਕੀ, ਕੀ, ਕੀ? ਬੱਚਾ? ਜਿੱਦਣ ਤੂੰ ਭਾਬੀ ਨਾਲ ਗੱਲ ਕੀਤੀ ਸੀ, ਉਦਣ ਮੈਂ ਸੁਣ ਲਈ ਸੀ। ਹਾਏ, ਹਾਏ, ਦੀਦੀ, ਕੀ ਹੋਇਆ? ਇਹ ਤੁਹਾਨੂੰ ਇੰਨਾ ਪਸੀਨਾ ਕਿਉਂ ਆਉਂਦਾ ਵਾ? ਤੁਸੀਂ ਘਬਰਾਉਣ ਕਿਉਂ ਪਏ ਜੇ?
ਕਿਤੇ ਮੈਡੀਸਿਨ ਦਾ ਅਸਰ ਤੇ ਨਹੀਂ ਖਤਮ ਹੋਣ ਡਿਆ?
ਸਿਮਰਤ, ਸਿਮਰਤ, ਤੈਨੂੰ ਪਤਾ ਵਾ?
ਦੀਦੀ, ਮੈਨੂੰ ਅੱਜ ਦਾ ਨਹੀਂ, ਮੈਨੂੰ ਉਸੇ ਦਿਨ ਦਾ ਹੀ ਪਤਾ ਸੀ। ਪਰ ਉਹ ਕਹਿੰਦੇ ਹੁੰਦੇ ਨਾ, ਸਮਾਂ ਆਉਣ ਤੇ ਨਾ ਚੀਜ਼ ਸਾਹਮਣੇ ਲਿਆਉਣੀ ਚਾਹੀਦੀ ਆ। ਜੇ ਮੈਂ ਉਦੋਂ ਹੀ ਤੁਹਾਨੂੰ ਦੱਸ ਦਿੰਦੀ ਨਾ, ਤੇ ਸਭ ਕੁਝ ਤਾਂ ਉਦੋਂ ਹੀ ਖਤਮ ਹੋ ਜਾਣਾ ਸੀ। ਪਰ ਫਿਰ ਮੈਂ ਕਿਹਾ ਕਿ ਇਸ ਚੀਜ਼ ਨੂੰ ਥੋੜਾ ਜਿਹਾ ਨਾ ਲੰਮੇ ਸਮੇਂ ਤੱਕ ਖਿੱਚਣਾ ਚਾਹੀਦਾ। ਨਾਲੇ ਜਿੰਨੀ ਚੀਜ਼ ਲੰਮੇ ਸਮੇਂ ਤੱਕ ਖਿੱਚੀ ਜਾਵੇ ਨਾ, ਉਹਦਾ ਸਵਾਦ ਵੀ ਵੱਖਰਾ ਹੁੰਦਾ ਵਾ। ਕੀ ਹੋਇਆ? ਬੂਹਾ ਕਿਉਂ ਢੋਤਾ ਜੇ?
ਸਿਮਰਤ, ਮੇਰੀ ਭੈਣ, ਮੇਰੀ ਗੱਲ ਸੁਣ। ਪਤਾ ਕੀ ਆ? ਵੇਖ, ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ। ਮੈਂ ਤੇਰੇ ਅੱਗੇ ਹੱਥ ਜੋੜਦੀ ਆ। ਪਤਾ ਕੀ, ਸਾਰੇ ਬੜੇ ਖੁਸ਼ ਆ। ਰਣਜੀਤ, ਸਾਹਿਲ, ਮੰਮੀ ਜੀ, ਪੇਕੇ ਵਾਲੇ ਵੀ, ਭੂਆ ਜੀ ਹੁਣੀ, ਸਾਰੇ ਬਹੁਤ ਖੁਸ਼ ਆ। ਸਮਝਣ ਡਈ ਆ ਨਾ? ਵੇਖ ਲਾ, ਹੱਥ ਜੋੜ ਕੇ ਬੇਨਤੀ ਆ, ਕਿਸੇ ਨੂੰ ਨਹੀਂ ਇਸ ਗੱਲ ਬਾਰੇ ਪਤਾ ਲੱਗਣਾ ਚਾਹੀਦਾ। ਤੂੰ ਮੇਰੀ ਭੈਣ ਆ ਨਾ, ਭੈਣ ਆ ਨਾ, ਛੋਟੀ ਭੈਣ ਆ ਨਾ? ਮੈਂ ਹਮੇਸ਼ਾ ਤੇਰਾ ਸਾਥ ਦਿੱਤਾ ਵਾ ਨਾ। ਅੱਜ ਤੱਕ ਐਸੀ ਕੋਈ ਗੱਲ ਨਹੀਂ ਹੈਗੀ ਜਿਹਦੇ 'ਚ ਸ਼ੰਮੀ ਨੇ ਤੇਰਾ ਸਾਥ ਨਾ ਦਿੱਤਾ ਹੋਵੇ। ਤੂੰ ਮੇਰਾ ਸਾਥ ਦੇਂਗੀ ਨਾ? ਦੇਂਗੀ ਨਾ? ਪਤਾ ਕੀ ਆ ਸਿਮਰਤ, ਵੇਖ, ਮੰਮੀ ਜੀ ਦਾ ਸੁਭਾਅ ਤੇ ਤੈਨੂੰ ਪਤਾ ਵਾ ਨਾ?
ਬਿਲਕੁਲ।
ਵੇਖ, ਮੈਂ ਰਣਜੀਤ ਨਾਲ ਬਹੁਤ ਪਿਆਰ ਕਰਦੀ ਹਾਂ ਤੇ ਰਣਜੀਤ ਮੇਰੇ ਨਾਲ ਬਹੁਤ ਕਰਦੇ ਆ। ਪਤਾ ਨਾ ਤੈਨੂੰ, ਤੇਰੇ ਜੀਜੂ ਮੈਨੂੰ ਕਿੰਨਾ ਪਿਆਰ ਕਰਦੇ ਆ। ਤੇ ਮੈਂ ਨਹੀਂ ਚਾਹੁੰਦੀ ਕਿ ਮੰਮੀ ਜੀ ਨੂੰ ਆਹ ਅਸਲੀਅਤ ਦਾ ਪਤਾ ਲੱਗੇ ਤੇ ਮੰਮੀ ਜੀ ਮੈਨੂੰ ਘਰ ਚੋਂ ਕੱਢਣ।
ਬਸ ਫਿਰ ਇੱਥੇ ਹੀ ਰਿਹੋ ਕਿ ਘਰ 'ਚ ਨਾ ਖੁਸ਼ੀਆਂ ਵੀ ਆ ਤੇ ਤੁਹਾਡੀ ਗੱਲ ਦੱਬੀ ਵੀ ਰਵੇ। ਤੇ ਅੱਗੇ ਤੁਸੀਂ ਵੇਖ ਲਓ ਤੁਸੀਂ ਕੀ ਕਰਨਾ ਚਾਹੁੰਦੇ ਜੇ।
ਕੀ ਮਤਲਬ ਤੇਰਾ ਸਿਮਰਤ? ਕੀ ਮਤਲਬ?
ਮਤਲਬ ਮੇਰਾ ਕੁਛ ਨਹੀਂ ਆ, ਮਤਲਬ ਮੇਰਾ ਬਸ ਛੋਟਾ ਜਿਹਾ ਹੀ ਆ ਕਿ ਜੇ ਤੂੰ ਚਾਹੁੰਦੀ ਆ ਨਾ ਕਿ ਇਹ ਖੁਸ਼ੀਆਂ ਬਰਕਰਾਰ ਰਹਿਣ, ਜੀਜੂ ਦਾ ਤੇ ਤੇਰਾ ਸਾਥ ਬਣਿਆ ਰਵੇ।
ਹਾਂ ਸਿਮਰਤ, ਹਾਂ, ਮੈਂ ਇਹੋ ਚਾਹੁੰਦੀ ਆ।
ਤੇ ਮੰਮੀ ਜੀ ਨੂੰ ਨਾ ਕੁਛ ਪਤਾ ਲੱਗੇ। ਤੇ ਆ ਜਿਹੜੇ ਸਾਹਿਲ ਆ, ਉਹ ਵੀ ਭਾਬੀ ਭਾਬੀ ਕਰਦੇ, ਉਹਨਾਂ ਦੀ ਜ਼ਬਾਨ ਨਹੀਂ ਥੱਕਦੀ।
ਹਾਂ ਸਿਮਰਤ, ਮੇਰਾ ਛੋਟਾ ਦਿਓਰ ਆ, ਮੇਰੇ ਭਰਾਵਾਂ ਵਰਗਾ। ਮੈਂ ਨਹੀਂ ਚਾਹੁੰਦੀ ਉਹ ਮੈਨੂੰ ਗਲਤ ਸਮਝੇ ਕਦੀ।
ਤੇ ਉਧਰ ਵੀ ਤੁਹਾਡੀ ਇੱਜ਼ਤ ਬਚੀ ਰਵੇ। ਤੇ ਬਸ ਫਿਰ ਮੈਨੂੰ ਰਾਣੀ ਬਣਾ ਕੇ ਰੱਖਣਾ ਪੈਣਾ ਤੇ ਆਪ ਨੌਕਰਾਣੀ ਬਣ ਕੇ ਰਹਿਣਾ ਪੈਣਾ। ਜਿਹੜਾ ਮੈਂ ਕੰਮ ਕਹੂੰਗੀ, ਬਿਨਾਂ ਝਿਜਕ, ਬਿਨਾਂ ਕਹੇ ਮੇਰੀ ਗੱਲ ਮੰਨਣੀ ਪੈਣੀ ਤੁਹਾਨੂੰ।
ਠੀਕ ਹੈ ਸਿਮਰਤ, ਜਿੱਦਾਂ ਤੂੰ ਕਵੇਂਗੀ ਨਾ, ਮੈਂ ਉਦਾਂ ਹੀ ਕਰਾਂਗੀ। ਬਸ ਮੇਰੀ ਗੱਲ ਸੁਣ ਲਾ, ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਮੇਰੀਆਂ ਖੁਸ਼ੀਆਂ, ਮੇਰੀਆਂ ਖੁਸ਼ੀਆਂ ਇਦਾਂ ਹੀ ਰਹਿਣੀਆਂ ਚਾਹੀਦੀਆਂ ਵਾ। ਕਦੀ ਪਤਾ ਨਹੀਂ ਲੱਗਣਾ ਚਾਹੀਦਾ ਇਸ ਘਰ 'ਚ ਕਿ ਮੈਂ ਕਿ ਮੈਂ ਮਾਂ ਨਹੀਂ ਬਣ ਸਕਦੀ ਸਿਮਰਤ।
ਚਲੋ ਫਿਰ ਹੁਣ ਉੱਠੋ, ਬਸ ਕਰੋ ਹੁਣ। ਇਧਰੋਂ ਮੰਮੀ ਜੀ ਨੇ ਵੇਖ ਲੈਣਾ, ਫਿਰ ਉਹਨਾਂ ਨੇ ਰੌਲਾ ਪਾਉਣ ਡੈ ਪੈਣਾ। ਉੱਠੋ।
ਸਿਮਰਤ, ਵੇਖ ਲੈ, ਕਿਸੇ ਨੂੰ ਨਾ ਦੱਸੀ। ਜੋ ਤੂੰ ਚਾਹੇਂਗੀ ਨਾ, ਮੈਂ ਉਹ ਕਰੂੰਗੀ। ਜੋ ਕਵੇਂਗੀ, ਮੈਂ ਬਸ ਉਹਨਾਂ ਹੀ ਕੰਮਾਂ ਤੇ ਚੱਲੂੰਗੀ।
ਠੀਕ ਹੈ ਫਿਰ, ਬਾਕੀ ਤੇ ਤੁਸੀਂ ਆਪ ਸਿਆਣੇ ਜੇ। ਜੇ ਤੁਸੀਂ ਵਾਅਦੇ ਤੋਂ ਮੁੱਕਰੇ ਤੇ ਆ ਜਿਹੜੀ ਜ਼ਬਾਨ ਹੈ ਨਾ, ਇਹਦਾ ਫਿਸਲਣ ਲੱਗੇ ਦਾ ਨਹੀਂ ਪਤਾ ਲੱਗਣਾ।
ਨਹੀਂ ਸਿਮਰਤ, ਨਹੀਂ। ਵੇਖ ਲਾ, ਏਦਾਂ ਨਾ ਕਰੀ। ਮੈਂ ਹਮੇਸ਼ਾ ਤੇਰੀ ਗੱਲ ਮੰਨੂਗੀ। ਤੂੰ ਜੋ ਕਹੇਂਗੀ ਨਾ, ਮੈਂ ਉਹ ਕਰੂੰਗੀ। ਤੂੰ ਜਿੰਨਾ ਕੰਮ ਘਰ ਦਾ ਕਹੇਂਗੀ ਨਾ, ਉਹ ਮੈਂ ਕਰੂੰਗੀ। ਤੇ ਮੈਂ ਮੰਮੀ ਜੀ ਨੂੰ ਕਹੂੰਗੀ ਕਿ ਸਾਰਾ ਸਿਮਰਤ ਨੇ ਕੀਤਾ ਹੈ। ਤੂੰ ਟੈਨਸ਼ਨ ਨਾ ਲੈ। ਮੇਰੀ ਗੱਲ ਸੁਣ, ਉਧਰ ਭੂਆ ਜੀ ਉਹਨਾਂ ਨੂੰ ਨਾ ਦੱਸਦੀ ਕਿਤੇ।
ਨਹੀਂ ਨਹੀਂ, ਮੈਂ ਕਿਉਂ ਦੱਸਣਾ? ਜੇ ਤੁਸੀਂ ਆਪਣੇ ਵਾਅਦੇ ਤੇ ਬਰਕਰਾਰ ਰਹੋਗੇ, ਮੈਨੂੰ ਕੀ ਲੋੜ ਪਈ ਦੱਸਣ ਦੀ ਉਹਨਾਂ ਨੂੰ?
ਪਤਾ ਕੀ ਹੈ ਸਿਮਰਤ, ਤੈਨੂੰ ਤੇ ਪਤਾ ਹੀ ਆ, ਮੈਂ ਸ਼ੁਰੂ ਤੋਂ ਕਿੰਨੇ ਦੁੱਖ ਵੇਖੇ ਆ ਤੇ ਭੂਆ ਜੀ ਨੇ।
ਬਸ ਕਰੋ ਦੀਦੀ, ਹੁਣ ਆਪਣੀ ਰਾਮਲੀਲਾ ਨਾ ਛੋਹ ਕੇ ਬਹਿ ਜਿਓ। ਸਭ ਮੈਨੂੰ ਪਤਾ ਵਾ। ਉਹ ਚੀਜ਼ਾਂ ਜਿਹੜੀਆਂ ਪਹਿਲਾਂ ਤੁਸੀਂ ਕਹੀਆਂ ਨੇ, ਉਹ ਚੀਜ਼ਾਂ ਫੇਰ ਤੁਸੀਂ ਅੱਜ ਕਹਿ ਦੇਣੀਆਂ।
ਦੱਸ, ਮੈਂ ਹੁਣ ਕੀ ਕਰਾਂ?
ਕਰਨਾ ਕੁਛ ਨਹੀਂ ਆ, ਜਾਣਾ ਤੇ ਹੈਗਾ ਤੁਸੀਂ ਮੰਮੀ ਵੱਲ, ਸ਼ਾਮ ਤੱਕ ਵਾਪਸ ਆਉਣੇ ਚਾਹੀਦੇ ਜੀ।
ਕਿੰਨੇ ਵਜੇ?
ਤੁਸੀਂ ਜਾਓ ਸਹੀ, ਟਾਈਮ ਵੀ ਦੱਸ ਦਿਓ।
ਪਤਾ ਨਹੀਂ ਅੰਦਰ ਕੀ ਕਰਨ ਡੀਆਂ, ਕਦੋਂ ਦੀਆਂ ਵੜੀਆਂ, ਇੰਨਾ ਟਾਈਮ ਲੱਗਦਾ ਤਿਆਰ ਹੋਣ ਚ? ਪਤਾ ਨਹੀਂ ਕੀ ਕਹਾਣੀਆਂ ਜਿਹੀਆਂ ਘੜ ਕੇ ਬਹਿ ਜਾਂਦੀਆਂ ਅੰਦਰ ਨੂੰ।
ਹਾਂ ਮੰਮੀ, ਕੀ ਕਰਨ ਡਏ ਜੇ?
ਬੈਠੀ ਆ, ਪਤਾ ਨਹੀਂ ਕਦੋਂ ਦੀ ਅੰਦਰ ਵੜੀਆਂ ਈ। ਕੀ ਕਰਨ ਡੀਆਂ, ਅਜੇ ਤੱਕ ਨਿਕਲੀਆਂ ਹੀ ਨਹੀਂ ਤਿਆਰ ਹੋ ਕੇ ਨਾ, ਕੀ ਕਰਨ ਡੀਆਂ ਪਤਾ ਨਹੀਂ।
ਹੋਈ ਨਹੀਂ ਤਿਆਰ ਹਜੇ ਤੱਕ?
ਪਤਾ ਨਹੀਂ ਮੈਨੂੰ, ਅੰਦਰ ਵੜੀਆਂ, ਨਿਕਲੀਆਂ ਨਹੀਂ ਅਜੇ ਤੱਕ। ਮੈਂ ਤਾਂ ਆਪ ਉਹ ਵੇਖਣ ਡਈ ਆਂ।
ਉਹ ਤਾਂ ਤਿਆਰੀ ਤੁਰੀ ਕਰਨ ਦੀਆਂ ਹੋਣੀਆਂ ਵਾ।
ਕਾਫੀ ਦੇਰ ਦੀਆਂ ਵੜੀਆਂ ਅੰਦਰ।
ਅੱਛਾ।
ਆਹੋ।
ਮੈਂ ਦੇਖਾਂ ਅੰਦਰ, ਇੰਨਾ ਟਾਈਮ ਕਾਹਲੀ ਲਾਤਾ ਇਹਨਾਂ ਨੇ। ਹੈਂ?
ਕੀ ਹੋਇਆ?
ਮੰਮੀ। ਹਾਂ? ਸ਼ਮੀ ਅੰਦਰ ਰੋਣ ਡਈ ਆ।
ਰੋਣ ਕਿਉਂ ਡਈ ਆ?
ਪਤਾ ਨਹੀਂ।
ਵੇਖ ਫਿਰ, ਕਿਉਂ ਰੋਣ ਡਈ? ਤਿਆਰ ਹੋ ਗਈ ਕਿ ਰੋਣ ਡਈ ਉਹ?
ਆਇਓ ਵੇਖੀਏ ਕੀ ਹੋਇਆ ਵਾ।
ਸਿਮਰਤ, ਜਿੱਦਾਂ ਤੂੰ ਕਹੇਂਗੀ ਨਾ।
ਹੈਲੋ।
ਓਹੋ ਦੀਦੀ।
ਸ਼ਮੀ।
ਕੀ ਹੋਇਆ ਹੈ?
ਰੋਣ ਕਿਉਂ ਡਈ ਏ? ਕੀ ਗੱਲ ਹੋ ਗਈ ਆ?
ਕੀ ਹੋਇਆ? ਰੋਂਦੀ ਕਿਉਂ ਪਈ ਹੈ?
ਐਵੇਂ ਭਾਜੀ ਆਪਣਾ ਮਨ ਖਰਾਬ ਕਰੀ ਜਾਂਦੇ ਆ।
ਕਿਉਂ, ਕੀ ਹੋ ਗਿਆ ਵਾ?
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਧਰ ਦੋ ਚਾਰ ਦਿਨ ਚੱਲ ਜਾਓ, ਰੈਸਟ ਕਰ ਲਓ। ਇਹ ਤੇ ਪਤਾ ਨਹੀਂ ਕਿਉਂ ਰੋਈ ਜਾਂਦੇ ਆ।
ਉਹ ਤੇ ਮੈਂ ਕਹਿੰਦਾ ਤਿਆਰ ਹੋ ਕੇ ਆਈ, ਆਈ ਕਿਉਂ ਨਹੀਂ ਹਲੇ ਤੱਕ?
ਦੀਦੀ, ਰੋਣ ਕਿਉਂ ਡਏ ਜੇ? ਚੁੱਪ ਕਰ ਜੋ ਵੀ।
ਉਹ ਨਾ ਰਣਜੀਤ, ਪਤਾ ਕੀ ਹੋਇਆ?
ਹਾਂ।
ਮੈਂ ਇਹਨੂੰ ਦੱਸਣ ਡਈ ਸੀ, ਮੈਂ ਕਿਹਾ ਘਰੇ ਜਾਣਾ ਵਾ ਭੂਆ ਜੀ ਹੁਣਾਂ ਕੋਲ, ਭਾਬੀ ਜੀ ਹੁਣਾਂ ਕੋਲ, ਮੈਂ ਕਿਹਾ 4-5 ਦਿਨ ਮੈਂ ਰਹਿ ਕੇ ਆਉਣਾ ਵਾ।
ਹਾਂ।
ਤੇ ਉਹ ਸ਼ਦੈਣ ਜੀ ਕਹਿੰਦੀ, ਦੀਦੀ ਮੇਰਾ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ, ਮੈਂ ਰਹਿ ਨਹੀਂ ਸਕਦੀ। ਨਾਲੇ ਰਣਜੀਤ ਤੁਹਾਨੂੰ ਪਤਾ ਹੀ ਆ, ਸ਼ੁਰੂ ਤੋਂ ਵੀ ਅਸੀਂ ਇਕੱਠੀਆਂ ਹੀ ਰਹੀਆਂ, ਤਾਂ ਹੀ ਤੇ ਮੈਂ ਜਿੱਦ ਕੀਤੀ ਸੀ ਕਿ ਇਹਦਾ ਵਿਆਹ ਵੀ ਇੱਥੇ ਹੋਵੇ ਤੇ ਅਸੀਂ ਦੋਵੇਂ ਭੈਣਾਂ ਇਕੱਠੀਆਂ ਰਹੀਏ। ਉਹ ਤਾਂ ਕਰਕੇ ਇਮੋਸ਼ਨਲ ਜਿਹੀ ਹੋ ਗਈ ਸ਼ਦੈਣ, ਨਾਲੇ ਇਹਨੇ ਮੈਨੂੰ ਵੀ ਕਰਤਾ। ਗੱਲ ਤੇ ਕੋਈ ਵੀ ਨਹੀਂ ਆ। ਮੰਮੀ ਜੀ ਮੇਰੀ ਗੱਲ ਸੁਣੋ, ਇੱਥੇ ਨਾ ਰਵਾਂ, ਇੱਥੇ ਵੀ ਤੇ ਮੈਨੂੰ ਰੈਸਟ ਮਿਲਣੀ ਡਈ ਆ। ਦੱਸ ਮੈਂ ਉੱਥੇ ਜਾ ਕੇ ਕੀ ਕਰਨਾ ਵਾ? ਐਵੇਂ ਚੌਥੇ ਦਿਨ ਉੱਥੇ ਪੇਕੇ ਪੇਕੇ ਪੇਕੇ। ਇੱਥੇ ਕੀ ਆ, ਇੱਥੇ ਰੈਸਟ ਕਰ ਲੈਣੀ ਆ ਮੈਂ, ਕੋਈ ਗੱਲ ਨਹੀਂ। ਨਾਲੇ ਸਿਮਰਤ ਜੋ ਹੈਗੀ ਆ ਮੇਰੀ ਭੈਣ, ਮੇਰਾ ਧਿਆਨ ਰੱਖਣ ਲਈ।
ਨਹੀਂ ਨਹੀਂ ਦੀਦੀ, ਕੋਈ ਨਾ ਤੁਸੀਂ ਜਾਓ, 2-4 ਦਿਨ ਰਹਿ ਆਓ, ਨਾਲੇ ਤੁਹਾਨੂੰ ਤੇ ਬੈੱਡ ਰੈਸਟ ਦੀ ਲੋੜ ਹੈ ਨਾ।
ਲੈ ਹੁਣ ਤੇ ਉਹ ਵੀ ਕਹਿਣ ਦੀ ਆ, ਕਿੰਨੇ ਪਿਆਰ ਨਾਲ ਭੇਜਣ ਦੀ ਆ। ਹੁਣ ਤੇ ਚੱਲ ਜਾ, ਹੁਣ ਰਹਿ ਦੋ ਚਾਰ ਦਿਨ ਘਰੇ, ਲਾਇਆ ਪੇਕੇ।
ਠੀਕ ਆ ਰਣਜੀਤ, ਕੋਈ ਗੱਲ ਨਹੀਂ, ਮੈਂ ਇੱਕ ਦੋ ਦਿਨ ਲਾ ਆਉਂਦੀ ਹਾਂ। ਪਤਾ ਕੀ ਆ, ਤੇ ਜੇ ਮੇਰਾ ਦਿਲ ਨਾ ਲੱਗਾ ਤੇ ਮੈਂ ਸ਼ਾਮੀ ਵਾਪਸ ਆ ਜਾਣਾ ਜੇ। ਨਾਲੇ ਤੁਹਾਨੂੰ ਤੇ ਪਤਾ ਹੀ ਆ, ਤੁਹਾਡੇ ਬਿਨਾਂ ਕਿੱਥੇ ਰਿਹਾ ਜਾਂਦਾ ਮੇਰੇ ਕੋਲ।
ਹੂੰ।
ਸਮਝਦੇ ਹੋ ਨਾ, ਕਦੀ ਮੈਂ ਜ਼ਿਆਦਾ ਦੇਰ ਉੱਥੇ ਰਹੀ ਨਹੀਂ ਆ। ਪਲੀਜ਼ ਮੰਮੀ, ਜੇ ਮੇਰਾ ਨਾ ਦਿਲ ਲੱਗਾ ਮੈਂ ਆ ਜਾ ਸ਼ਾਮੀ।
ਤੈਨੂੰ ਪੁੱਤ ਤੈਨੂੰ ਅਸੀਂ ਭੇਜਿਆ, ਜਾ ਮਿਲ ਕੇ ਆ, 2 ਦਿਨ ਰਹਿ ਕੇ ਆ।
ਉਹ ਚੱਲ ਕੋਈ ਨਹੀਂ, ਮੈਂ ਲੈ ਆਉਂਗਾ, ਤੂੰ ਹੋਇਆ ਦੋ ਦਿਨ, ਤੇਰਾ ਮਨ ਹੋਰ ਹੋ ਜਾਊਗਾ, ਕੋਈ ਗੱਲ ਨਹੀਂ, ਚੱਲ ਜਾ।
ਕੁੜੀਆਂ ਦੇ ਪੇਕੇ ਜਾਣ ਲੱਗੀਆਂ ਖੁਸ਼ ਹੁੰਦੀਆਂ, ਚਾਅ ਚੜ੍ਹ ਜਾਂਦਾ, ਤੇ ਤੈਨੂੰ ਕੀ ਗੱਲ ਹੈ, ਤੈਨੂੰ ਕੀ ਬਿਮਾਰੀ? ਜਾਂਦੀ ਕਿਉਂ ਨਹੀਂ ਪੇਕੇ? 4 ਦਿਨ ਰਹਿ ਕੇ ਆਓ, ਹੱਸ ਖੇਡ ਕੇ ਆ ਜਾ ਕੇ ਜਾ।
ਮੈਂ ਤੇ ਖੁਦ ਮੰਮੀ ਜੀ ਇਹਨਾਂ ਨੂੰ ਕਹਿਣੀ ਆ ਕਿ ਜਾਓ ਦੀਦੀ, ਨਾਲੇ 4 ਦਿਨ ਤੁਸੀਂ ਖੁਸ਼ ਹੋ ਕੇ ਆਓਗੇ।
ਕੁੜੀਆਂ ਨੂੰ ਚਾਅ ਚੜ੍ਹ ਜਾਂਦਾ ਪੇਕੇ ਦੇ ਨਾਂ ਨਾਲ ਹੀ, ਤੇ ਤੇਰਾ ਕਿਹੋ ਜਿਹਾ ਮਨ ਆ? ਤੈਨੂੰ ਕਿਉਂ ਨਹੀਂ ਚਾਅ ਚੜ੍ਹਦਾ?
ਨਹੀਂ ਮੰਮੀ, ਉਹ ਕੁੜੀਆਂ ਪੇਕੇ ਜਾਂਦੀਆਂ ਵਾ ਜ਼ਿਆਦਾ ਜਿਨ੍ਹਾਂ ਨੂੰ ਸਹੁਰੇ ਘਰੋਂ ਪਿਆਰ ਘੱਟ ਮਿਲਦਾ ਵਾ। ਮੈਨੂੰ ਪਤਾ ਤੁਸੀਂ ਸਾਰੇ ਜਾਣੇ ਕਿੰਨਾ ਪਿਆਰ ਕਰਦੇ ਹੋ।
ਉਹ ਤੇ ਗੱਲ ਠੀਕ ਹੈ, ਮਗਰ ਪੇਕੇ ਜਾਣ ਲੱਗੇ ਫਿਰ ਵੀ ਬੰਦਾ ਖੁਸ਼ ਹੁੰਦਾ। ਜਾ, ਜਾ ਕੇ ਫਿਰ ਤੁਰ ਕੇ ਆ, ਆਪੇ ਰਾਣਾ ਲੈ ਆਊਗਾ, ਕਹਿਣ ਤੇ ਡਿਆ ਮੈਂ ਤੈਨੂੰ ਲੈ ਆਊਂਗਾ।
ਠੀਕ ਆ ਮੰਮੀ, ਮੈਂ ਚੱਲ ਜਾਂਦੀ ਹਾਂ।
ਹਾਂ।
ਚੱਲ ਜਾ ਤੂੰ, ਟਾਈਮ ਨਾਲ ਜਾ, ਰਾਣਾ ਛੱਡ ਕੇ ਆਉਂਦਾ ਤੈਨੂੰ।
ਹਾਂ, ਥੋੜੇ ਜਿਹੇ ਉੱਥੇ ਰੈਸਟ ਕਰ ਜਾ ਕੇ।
ਚੱਲ
ਚਲੋ ਮੈਂ ਫੜਦੀ ਪਰਸ, ਲੈ ਲੈਣੀ ਇੱਕ ਅੱਧਾ ਸੂਟ।
ਹਾਂ, ਠੀਕ ਆ, ਆ ਜਾ।
ਆ ਜਾ ਬਾਹਰ ਫਟਾਫਟ, ਗਰਮੀ ਬੜੀ ਪੁੱਤ।
ਸਿਮਰਤ।
ਆਏ ਹਾਏ, ਵਿਚਾਰੀ ਗੋਪੀ ਬਹੂ ਤੇ ਮੈਂ ਰਾਸ਼ੀ। ਯਾਰ, ਮੇਰੇ ਜਿਗਰ ਜੀ ਕਿੱਥੇ ਦਿਖਣ ਨਹੀਂ ਦੇ ਕਿਤੇ। ਚਲੋ, ਉਹਨਾਂ ਵੱਲ ਵੀ ਜਾਂਦੇ ਆ।
ਰਾਣੇ, ਵੇਲਾ ਕਿੰਨਾ ਫਰਕ ਪੈ ਗਿਆ ਈ ਸਿਮਰਤ 'ਚ, ਕਿੰਨਾ ਪਿਆਰ ਕਰਦੀ ਉਹ ਉਹਨੂੰ।
ਪਿਆਰ ਕਰਦੀ ਇੱਥੇ, ਕੋਈ ਪਿਆਰ ਪਿਊਰ ਨਹੀਂ ਕਰਦੀ, ਪਖੰਡ ਕਰਦੀ ਨਿਰਾ। ਇਹਨੂੰ ਨਾ ਘਰੋਂ ਜਿਹੜੀ ਡਾਂਟ ਪਈ ਨਾ ਜੁੱਤੀਆਂ ਦੇ ਡਰ ਤੋਂ, ਉਹ ਤੋਂ ਕਰਦੀ ਹੈ ਸਾਰਾ ਕੁਝ।
ਨਹੀਂ, ਵੇਲਾ ਕਿੰਨੇ ਪਿਆਰ ਨਾਲ ਕਹਿੰਦੀ, ਨਹੀਂ ਨਹੀਂ, ਤੂੰ ਜਾ ਕੇ ਰਹਿ ਕੇ ਆ ਪੇਕੇ, ਜਾ ਜਾ ਤੂੰ, ਕੋਈ ਗੱਲ ਨਹੀਂ ਆ।
ਚੱਲ ਇੱਕ ਗੱਲੋਂ ਸਹੀ ਵੀ ਆ, ਭਾਵੇਂ ਜੁੱਤੀਆਂ ਦੇ ਡਰੋਂ ਕਰਦੀ, ਭਾਵੇਂ ਕੋਈ ਵੀ ਕਰਦੀ ਆ, ਸਹੀ ਮੱਤ ਤੇ ਦੇਂਦੀ ਨਾ ਉਹਨੂੰ ਵੀ ਚੱਲ ਜਾ ਘਰੇ, ਜਾ ਕੇ ਰੈਸਟ ਕਰ ਆ।
ਆਹੋ, ਵੀ ਸੁਧਰਨ ਤੇ ਡਈ ਆ ਨਾ, ਸਾਨੂੰ ਤਾਂ ਸੁਧਰਨ ਨਾਲ ਵਾਸਤਾ ਵਾ, ਜਿਸ ਤਰ੍ਹਾਂ ਮਰਜ਼ੀ ਸੁਧਰੇ।
ਉਹ ਹੈ ਨਾ।
ਬਸ।
ਆਹੋ, ਸਾਰਾ ਘਰ ਦਾ ਕੰਮ ਕਰ ਲੂਗੀ, ਉਹਨੂੰ ਵੀ ਪਤਾ ਕਰਨਾ ਵਾ।
ਚੱਲ ਅੱਗੋਂ ਅੱਗੋਂ ਇਸੇ ਤਰ੍ਹਾਂ ਚੱਲਦੀ ਜਾਵੇ ਤੇ ਗੱਲ ਚੰਗੀ ਆ, ਫੇਰ ਵਿੱਚ ਖਰਾਬੀ ਕੀਤੀ ਤੇ ਫੇਰ ਤੰਗੀ ਆਉਣੀ ਓ।
ਸੁਧਰੀ ਆ। ਚੰਗਾ ਵਾ, ਸਿਆਣੀ ਰਹੂਗੀ।
ਆਹੋ।
ਭਾਵੇਂ ਕਿਸੇ ਤੋਂ ਡਰਦੀ ਆ ਤੇ ਡਰ ਕੇ ਕੋਈ ਨਹੀਂ ਰਵੇ ਤੇ ਚੰਗਾ ਹੋ।
ਉਹ ਜਿੱਦਣ ਦੇ ਬੋਲ ਕੇ ਗਏ ਨਾ ਉਹਦੇ ਘਰ ਦੇ, ਉਦੋਂ ਦੀ ਥੋੜਾ ਸੁਧਰੀ ਏ।
ਲੱਕੀ ਦੇ ਕਹਿਣ ਤੇ ਡਰੀ ਥੋੜਾ ਜਿਹਾ।
ਹਾਂ, ਉਹ ਪੈਂਦਾ ਵੀ ਟੁੱਟ ਕੇ ਆ ਨਾ ਫਿਰ।
ਮੈਨੂੰ ਸਮਝ ਨਹੀਂ ਆਉਂਦੀ, ਮਾਫੀਆਂ ਤੇ ਐਵੇਂ ਗੱਲਾਂ ਪੈਂਦੀ ਆ ਵੀ ਜਦੋਂ ਸੁਧਰ ਜਾਣਾ ਫੇਰ ਹਰਕਤਾਂ ਦੀਆਂ ਉਹੋ ਹੀ ਹੋ ਜਾਂਦੀਆਂ, ਸਮਝ ਨਹੀਂ ਲੱਗਦੀ ਇਹਦੀ ਕੋ ਇਹ ਦਿਮਾਗੋਂ ਪੈਦਲ ਪੂਦਲ ਕੋ।
ਮਾਫੀ ਤੇ ਇੰਜ ਰੱਖੀ ਇਹਨੇ ਵੀ ਪੁੱਛ ਹੀ ਕੁਛ ਨਾ।
ਆਹ।
ਵੀ ਇਹਦਾ ਰੋਜ਼ ਦਾ ਟੇਟਾ ਆ ਮਾਫੀ ਦਾ, ਕਰ ਲਿਆ ਕੰਮ ਮਾਫੀ ਕਰ ਦੋ, ਕਰ ਲਿਆ ਕੰਮ ਮਾਫੀ ਕਰ ਦੋ, ਬਸ ਇਹੋ ਹੀ ਧੰਦਾ ਈ।
ਚੱਲ ਕੋਈ ਨਹੀਂ, ਅਖੀਰ ਸੁਧਰ ਤਾਂ ਗਈ ਨਾ।
ਹਾਂ, ਵਾਹਿਗੁਰੂ ਜੋ ਵੀ ਕਰਦਾ ਨਾ ਬਹੁਤ ਵਧੀਆ ਕਰਦਾ। ਸੁਧਰ ਤੇ ਗਈ ਹੈ ਨਾ, ਸਾਨੂੰ ਸੁਧਰਨ ਦਾ ਵਾਸਤਾ ਹੀ ਪੁੱਤ, ਸੁਧਰਨਾ ਚਾਹੀਦਾ ਹੀ ਬੱਚਾ।
ਸਹੀ ਗੱਲ ਮੰਮੀ, ਸਹੀ ਗੱਲ।
ਹਾਂ।
ਕੌਣ ਸੁਧਰ ਗਈ ਜੀਜੂ, ਮੈਂ?
ਹੋਰ ਕੌਣ, ਤੂੰ ਹੀ ਸੁਧਰੀ ਆ।
ਜੀਜੂ, ਤੁਹਾਨੂੰ ਪਤਾ ਤੇ ਆ ਕਿ ਤੁਹਾਡੀ ਸਾਲੀ ਵੈਸੇ ਬੜੀ ਇੰਟੈਲੀਜੈਂਟ ਆ, ਨਾਲੇ ਇੰਨਾ ਕੁ ਤੇ ਮੈਨੂੰ ਵੀ ਪਤਾ ਵਾ ਕਿ ਕਿਹੜਾ ਰਿਸ਼ਤਾ ਕਿੱਥੇ ਰੱਖਣਾ ਵਾ।
ਇਹ ਤਾਂ ਪਤਾ ਮੈਨੂੰ।
ਉਹ ਮੈਂ ਤੁਹਾਨੂੰ ਪੁੱਛਣਾ ਸੀ ਕਿ ਤੁਸੀਂ ਦੀਦੀ ਨੂੰ ਛੱਡਣ ਜਾਣਾ ਵਾ 3-4 ਦਿਨ ਲਈ, ਤੁਸੀਂ ਉਹਨਾਂ ਦੇ ਨਾਲ ਹੀ ਰਹੋਗੇ ਕਿ ਜਾਂ ਘਰ ਵਾਪਸ ਆ ਜਾਓਗੇ?
ਮੈਂ ਨਾਲ ਕਿਉਂ ਰਹਿਣਾ ਉਹਦੇ? ਘਰ ਆਉਂਗਾ, ਮੈਨੂੰ ਛੱਤੀ ਕੰਮ ਇੱਥੇ।
ਅੱਛਾ, ਉਹ ਮੈਂ ਤੁਹਾਨੂੰ ਪੁੱਛਣਾ ਸੀ ਕਿ ਮਤਲਬ ਤੁਸੀਂ, ਦੀਦੀ ਕਹਿੰਦੇ ਸੀ ਨਾ ਕਿ ਇਹਨਾਂ ਨੂੰ ਆਲੂ ਵਾਲੀ ਰੋਟੀਆਂ ਬੜੀ ਪਸੰਦ ਆ, ਤੇ ਮੈਂ ਸੋਚਣ ਦੀ ਸੀ ਕਿ ਤੁਹਾਡੇ ਲਈ ਆਲੂ ਵਾਲੀ ਰੋਟੀ ਨਾ ਬਣਾ ਦਾਂ ਮੈਂ।
ਬਣਾ ਦੇ।
ਤੂੰ ਜੋ ਮਰਜ਼ੀ ਬਣਾ ਖਵਾਈ, ਤੂੰ ਹੀ ਖਵਾਉਣੀਆਂ ਹੁਣ, ਆਲੂ ਵਾਲੀਆਂ ਖਵਾ ਜਾਂ ਜੂਨ ਜੂਨ ਵਾਲੀਆਂ ਖਵਾ, ਜਿਹੜੀ ਮਰਜ਼ੀ ਖਵਾ।
ਹਾਂ। ਲੈ ਮੰਮੀ, ਮੈਨੂੰ ਲੱਗਦਾ ਸਹੀ ਲੱਗਦਾ, ਸਹੀ ਸੁਧਰ ਗਈ ਏ, ਜਿਹੜੀ ਬਿਲਕੁਲ ਹੀ ਕੰਮ ਨੂੰ ਹੱਥ ਨਹੀਂ ਲਾਉਂਦੀ।
ਖਵਾਉਣੀ ਤਾਂ ਤੈਨੂੰ ਪੈਣੀ ਆ। ਹਾਂ, ਹੁਣ ਤੂੰ ਜਿਹੜੀ ਮੰਗੇਗਾ ਨਾ ਉਹ ਮਿਲਣੀ ਓ।
ਉਹੀ ਤਾਂ ਮੈਂ ਕਹਿੰਦਾ, ਜਿਹੜੇ ਬਿਲਕੁਲ ਨਹੀਂ ਕੰਮ ਨੂੰ ਹੱਥ ਲਾਉਂਦੀ, ਹੁਣ ਹਾਂ, ਆਲੂ ਵਾਲੀ ਰੋਟੀਆਂ ਤੱਕ ਬਣਾ ਕੇ ਖਵਾਉਣ ਲੱਗੀ ਮੈਨੂੰ, ਵੇਖ ਲਓ।
ਹੁਣ ਸਾਰਾ ਕਰੂਗੀ। ਖਾਈ ਜਾ, ਤੈਨੂੰ ਕੀ ਆ।
ਚਲੋ ਵਧੀਆ ਗੱਲ ਆ।
ਜੀਜੂ, ਮੱਖਣ ਤੁਸੀਂ ਘਰ ਦਾ ਖਾਓਗੇ ਕਿ ਜਾਂ ਬਾਹਰੋਂ ਲਿਆਓਗੇ?
ਉਹ ਜਾ ਕੰਮ ਕਰ, ਗੱਲਾਂ ਹੀ ਕਰਦੀ ਰਹੇਂਗੀ, ਖਵਾਏਂਗੀ ਵੀ ਕੁਛ ਨਹੀਂ।
ਨਹੀਂ ਨਹੀਂ ਜੀਜੂ, ਮੈਂ ਹੁਣੇ ਬਣਾ ਦੇਣੀ ਹੈ ਜੇ ਤੁਸੀਂ ਕਹਿੰਦੇ ਜੇ ਤੇ। ਪਰ ਪਹਿਲਾਂ ਤੁਸੀਂ ਇਦਾਂ ਕਰੋ, ਦੀਦੀ ਨੂੰ ਛੱਡ ਆਓ। ਹਾਂ।
ਦੀਦੀ ਨੇ ਸਵੇਰ ਦਾ ਤਾਂ ਖਵਾਤਾ ਮੈਨੂੰ, ਹੁਣ ਅੱਗੋਂ ਦਾ ਸਾਂਭ ਲਈ ਸਾਰਾ ਕੁਝ।
ਹਾਂ ਹਾਂ,
ਠੀਕ ਹੈ ਨਾ? ਇੰਨਾ ਹੀ ਬੜਾ ਵਾ। ਆਹੋ, ਤੇ ਮੈਨੂੰ ਛੱਡ ਆਉਣਾ, ਕੋਈ ਗੱਲ ਨਹੀਂ ਹੈ। ਸਹੀ ਗੱਲ ਆ ਮੰਮੀ?
ਬਾਜ਼ਾਰੋਂ ਕੁਛ ਨਹੀਂ ਆਉਣਾ, ਜੋ ਕੁਛ ਆਉਣਾ ਘਰੋਂ ਹੀ ਬਣਨਾ ਹੈ, ਘਰ ਬਣਾ ਕੇ ਖਵਾ ਲੈਣਾ, ਬਾਜ਼ਾਰ ਵੱਲ ਧਿਆਨ ਨਹੀਂ ਦੇਣਾ।
ਹਾਂਜੀ। ਹਾਂਜੀ ਮੰਮੀ।
ਇਹ ਹੁਣ ਤੇਰੀ ਜ਼ਿੰਮੇਵਾਰੀ ਆ, ਘਰ ਦਾ ਹੀ ਸਾਰਾ ਕੁਝ ਖਾਣਾ, ਭਾਵੇਂ ਮੱਖਣ ਹੋਵੇ ਭਾਵੇਂ ਕੁਛ ਵੀ ਹੋਵੇ। ਸਹੀ ਹੈ ਨਾ?
ਹਾਂਜੀ।
ਹਾਂ ਠੀਕ ਆ,
ਚਲੋ ਜੀਜੂ, ਅੱਜ ਤੋਂ ਬਾਅਦ ਫਿਰ ਤੁਹਾਨੂੰ ਸਾਰਾ ਖਾਣਾ ਘਰ ਦਾ ਹੀ ਮਿਲਿਆ ਕਰੂਗਾ।
ਬਣ ਗਈ ਗੱਲ ਕਿ ਹੋਰ ਕੀ ਚਾਹੀਦਾ?
ਬਹੁਤ ਵਧੀਆ। ਹੋਰ ਕੀ ਚਾਹੀਦਾ ਸਾਨੂੰ? ਲੈ, ਘਰ ਦਾ ਖਾਣਾ ਮਿਲ ਜੇ ਤਾਂ ਹੋਰ ਕੀ ਚਾਹੀਦਾ?
ਘਰ ਵਰਗੀ ਰੀਸ ਥੋੜੀ ਹੈਗੀ ਹੈ।
ਬਾਹਰ ਦਾ ਖਾ ਕੇ ਤਾਂ ਵੈਸੇ ਵੀ ਮੈਂ ਖੁਸ਼ ਨਹੀਂ।
ਹਾਂਜੀ, ਮੈਂ ਦੀਦੀ ਵੇਖਦੇ ਰੈਡੀ ਹੋਏ ਤੇ ਫਿਰ ਤੁਸੀਂ ਉਹਨਾਂ ਨੂੰ ਛੱਡ ਆਓ ਉੱਧਰ।
ਹਾਂ ਜਾ ਵੇਖ, ਵੇਖ ਕੇ ਦੱਸ।
ਹਾਂਜੀ।
ਚੱਲ ਰਾਣੇ, ਛੱਡ ਕੇ ਤੂੰ ਵੀ ਨਾ ਟਾਈਮ ਨਾਲ ਪੁੱਤ ਆ ਜੀ ਘਰ।
ਆਹੋ ਚਲ ਮੰਮੀ, ਸਾਰਾ ਸੈੱਟ ਹੋ ਗਿਆ ਵਧੀਆ, ਹੈਨਾ?
ਚਲੋ ਵਧੀਆ, ਹੁਣ ਵੇਖ ਆਲੂ ਵਾਲੀਆਂ ਮਿਲਦੀਆਂ ਈ ਕਿ ਗੰਡਿਆਂ ਵਾਲੀਆਂ ਮਿਲਦੀਆਂ।
ਉਹ ਗੱਲ ਹੋਈ ਨਾ, ਭਾਵੇਂ ਕਿਸੇ ਦੇ ਸਮਝਾਇਆ ਸਮਝੀ ਨਾ, ਸਮਝ ਤੇ ਗਈ ਨਾ।
ਸਮਝ ਹੁਣ ਇਹਦੀ ਪ੍ਰੀਖਿਆ ਹੀ ਆ ਇੱਕ ਰਕਮ ਦੀ ਕਿ ਕੀ ਕੀ ਕਰਕੇ ਖਵਾਉਂਦੀ ਹੈ ਤੇ ਕੀ ਕੀ ਕਰਦੀ ਹੈ, ਘਰ ਕਿਸ ਤਰ੍ਹਾਂ ਸਾਂਭਦੀ ਹੈ, ਹੁਣ ਆਪਾਂ ਇਹ ਵੇਖਣਾ ਏ।
ਚਲੋ ਬੜਾ ਵਧੀਆ ਹੋ ਗਿਆ। ਨਹੀਂ ਜਿਹੜੇ ਹਿਸਾਬ ਨਾਲ ਕਹਿੰਦੀ ਹੈ ਨਾ, ਵਾਹੂਗੀ, ਐਡੀ ਕਿਹੜੀ ਗੱਲ ਆ। ਚਲੋ ਦੇਖਦੇ ਬਾਕੀ। ਹਾਂਜੀ, ਹੋ ਗਏ ਤਿਆਰ?
ਹਾਂਜੀ, ਹੋ ਗਈ ਤਿਆਰ। ਮੇਰੀ ਗੱਲ ਸੁਣੋ,
ਹਾਂ ਹਾਂ,
ਮੇਰੇ ਨਾਲ ਹੀ ਰਹੋਗੇ ਨਾ ਤੁਸੀਂ ਵੀ ਉੱਥੇ?
ਮੈਂ ਉੱਥੇ ਰਹਿ ਕੇ ਕਰਨਾ ਵਾ, ਤੈਨੂੰ ਪਤਾ ਮੇਰਾ ਪਿੱਛੇ ਕੰਮ ਆ, ਤੂੰ ਸਰਨਾ ਨਹੀਂ ਮੇਰਾ।
ਲੈ ਫਿਰ ਕੀ ਆ, ਤੁਹਾਨੂੰ ਤਾਂ ਪਤਾ ਹੀ ਆ ਮੇਰਾ ਮਾਸਾ ਮਨ ਨਹੀਂ ਲੱਗਦਾ ਤੁਹਾਡੇ ਬਿਨਾਂ। ਜੇ ਤੁਸੀਂ ਉੱਥੇ ਰਹਿਣਾ ਵਾ ਨਾ ਫੇਰ ਹੀ ਮੈਂ ਰਹਿਣਾ, ਨਹੀਂ ਤੇ ਮੈਂ ਆ ਜਾਣਾ ਜੇ ਫਿਰ।
ਹੂੰ। ਓਏ ਓਹੋ, ਕਿਹੋ ਜਿਹੀ ਗੱਲ ਕਰਦੇ ਤੁਸੀਂ? ਮੇਰੀ ਗੱਲ ਸੁਣੋ, ਤੁਸੀਂ ਜਦੋਂ ਕਹੋਗੇ ਨਾ ਮੈਂ ਆ ਜਾਇਆ ਕਰੂੰਗਾ ਉੱਥੇ, ਮੈਂ ਅੱਜ ਗੇੜਾ ਮਾਰਦਾ ਰਹੂੰਗਾ ਵਿੱਚੋਂ, ਕੋਈ ਚੱਕਰ ਨਹੀਂ ਹੈ।
ਹੂੰ।
ਨਾਲੇ ਤਾਂ ਬੜਾ ਮਹੀਨੇ ਲਈ ਜਾਣਾ ਵਾ, 2-4 ਦਿਨ ਲਈ ਤੇ ਜਾਣਾ ਤੁਸੀਂ।
ਪੱਕਾ? ਅੱਛਾ।
ਮੈਂ ਆ ਜਾਇਆ ਕਰਨਾ ਜਦੋਂ ਮਰਜ਼ੀ ਵਿੱਚੋਂ।
ਠੀਕ ਆ।
ਹਾਂ, ਜੇ ਬਹੁਤੀ ਕੋਈ ਗੱਲ ਦੀ ਲੋੜ ਹੋਊਗੀ ਫਿਰ ਮੈਨੂੰ ਮਾੜਾ ਫੋਨ ਕਰ ਦੇ, ਮੈਂ ਪਹੁੰਚ ਜਾਊਂਗਾ ਉਸੇ ਵੇਲੇ ਉੱਥੇ।
ਲੈ ਉਹ ਤਾਂ ਮੈਨੂੰ ਮਾਣ ਹੈਗਾ ਹੀ ਆ ਕਿ ਜਦੋਂ ਮੈਂ ਤੁਹਾਨੂੰ ਫੋਨ ਕੀਤਾ ਨਾ, ਤੁਸੀਂ ਉਸੇ ਵੇਲੇ ਆ ਜਾਣਾ।
ਹਾਂ ਤਾਂ ਬਸ ਸਹੀ ਹੈ ਨਾ ਫਿਰ। ਹਾਂ, ਬਹੁਤੀ ਗੱਲ ਤਾਂ ਮੈਂ ਰਹਿ ਵੀ ਲੈਂਦਾ ਅੱਜ, ਕੋਈ ਗੱਲ ਨਹੀਂ ਸੀ, ਪਰ ਅੱਜ ਮੇਰਾ ਨਾ ਥੋੜਾ ਕੰਮ ਹੈ ਦੁਕਾਨ ਦਾ ਤੇ ਮੇਰਾ ਸਰਨਾ ਨਹੀਂ ਹੈ।
ਚਲੋ ਫਿਰ ਮੈਂ ਤਾਂ ਤਿਆਰ ਹੀ ਆ, ਛੱਡੋ ਮੈਨੂੰ।
ਹਾਂ ਤੇ ਹਾਂ ਹਾਂ, ਚੱਲ ਚੱਲ, ਵੇਖ ਲਓ ਕੁਛ ਖਾਣਾ ਤੇ ਹੋਰ ਕੱਪੜੇ ਕੁਪੜੇ ਬਾਹਰ ਪਏ, ਬੈਗ ਬੂਗ ਤੁਹਾਡਾ?
ਬੈਗ ਨਹੀਂ ਲੈ ਕੇ ਜਾਣਾ ਰਣਜੀਤ, ਪਤਾ ਕੀ ਹੋਇਆ ਵਾ, ਪਿਛਲੀ ਵਾਰ ਜਦੋਂ ਮੈਂ ਗਈ ਸੀ ਨਾ, ਉਦੋਂ ਮੈਂ ਦੋ ਤਿੰਨ ਸੂਟ ਲੈ ਕੇ ਗਈ ਸੀ ਉੱਥੇ ਰਹਿਣ ਵਾਸਤੇ।
ਹਾਂ। ਹੂੰ।
ਬਾਅਦ ਚ ਮੈਂ ਰਹੀ ਨਹੀਂ, ਵਾਪਸ ਆ ਗਈ। ਇੱਕ ਅੱਧਾ ਦਿਨ ਰਹਿ ਕੇ ਹੀ ਆ ਗਈ ਸੀ ਤੇ ਉਹ ਮੇਰੇ ਦੋ ਤਿੰਨ ਸੂਟ ਉੱਥੇ ਹੀ ਪਏ ਆ, ਤੇ ਮੈਂ ਕਿਹਾ ਉਹੀ ਪਾ ਲੂੰਗੀ, ਐਵੇਂ ਥੱਬਾ ਫੇਰ ਇੱਥੋਂ ਕੱਪੜਿਆਂ ਦਾ ਚੁੱਕੀ ਜਾਵਾਂ, ਫੇਰ ਮੈਂ ਇੰਨਾ ਲੈ ਕੇ ਆਵਾਂ ਉੱਥੇ। ਨਾਲੇ ਮੈਂ ਦੋ ਤਿੰਨ ਸੂਟ ਐਕਸਟਰਾ ਰੱਖੇ ਹੀ ਹੁੰਦੇ ਆ ਵੀ ਚੱਲ ਜੇ ਮੈਂ ਰਹਿ ਪਊਂਗੀ ਤੇ ਉਹੀ ਪਾ ਲੂੰਗੀ। ਇਸ ਕਰਕੇ ਮੈਨੂੰ ਬੈਗ ਖੜਨ ਦੀ ਲੋੜ ਨਹੀਂ ਆ।
ਚੱਲ ਚੱਲ ਸਹੀ ਹੈ, ਤੇਰਾ ਐਡਜਸਟ ਹੋ ਜਾਣਾ ਜਿੱਦਾਂ ਵੀ ਆ।
ਚਲੋ ਚਲੀਏ।
ਚੱਲ ਠੀਕ ਹੈ, ਚਲੋ ਚਲੋ ਚਲੋ।
ਮੰਮੀ।
ਸਾਹਿਲ ਇੱਧਰ ਆ, ਮੈਂ ਆ ਗਿਆ ਪੁੱਤ।
ਲੈ, ਇੱਥੇ ਬੈਠੇ ਸੀ?
ਇੱਥੇ ਬੈਠੀ ਆ।
ਉਹ ਘਰ ਮੰਮੀ ਬੜਾ ਸੁੰਨਾ ਸੁੰਨਾ ਲੱਗਣ ਡਿਆ, ਭਾਬੀ ਚਲ ਗਏ ਆ?
ਆਹੋ, ਭਾਜੀ ਤੇਰੇ ਛੱਡਣ ਗਏ ਨਾ ਭਾਬੀ ਨੂੰ।
ਅੱਛਾ ਅੱਛਾ, ਮੈਂ ਵੀ ਕਹਾਂ ਘਰ 'ਚ ਕੋਈ ਆਵਾਜ਼ ਨਹੀਂ ਆਉਂਦੀ, ਉਹ ਵੀ ਕਮਰਾ ਬੰਦ ਆ ਤੇ ਉਹ ਵੀ ਕਮਰਾ ਬੰਦ ਆ।
ਨਹੀਂ, ਸਿਮਰਤ ਇੱਥੇ ਹੀ ਆ, ਮੈਂ ਹੁਣੇ ਬਾਤ ਨਹੀਂ। ਸਿਮਰਤ!
ਉਹ ਰਹਿਣ ਦੋ।
ਪਾਣੀ ਲਿਆ ਪੁੱਤ।
ਉਹ ਮੰਮੀ, ਰਹਿਣ ਦੋ, ਉਹਨੂੰ ਨਾ ਕਿਹਾ ਕਰੋ, ਮੈਂ ਆਪੇ ਪਾਣੀ ਪੀ ਲੂੰਗਾ।
ਮੇਰੀ ਸੁਣ ਗੱਲ, ਜੇ ਉਹ ਕੁੜੀ ਸੁਧਰੀ ਹੈ ਨਾ, ਹੁਣ ਤੂੰ ਵੀ ਆਪਣੇ ਆਪ 'ਚ ਥੋੜਾ ਸੁਧਾਰ ਲਿਆ।
ਮੰਮੀ, ਮੈਂ ਕੀ ਸੁਧਾਰ ਲਿਆਵਾਂ?
ਇਸ ਤਰ੍ਹਾਂ ਘਰ ਚੋਂ ਕਲੇਸ਼ ਨਹੀਂ ਮੁੱਕਣਾ।
ਤੁਹਾਨੂੰ ਮੰਮੀ ਥੋੜੇ ਦਿਨ ਪਹਿਲਾਂ ਪਤਾ ਨਾ ਕਿੰਨਾ ਕੁਝ ਕਿਹਾ ਉਹਨੇ।
ਕੁਛ ਨਹੀਂ ਹੋਇਆ, ਫਿਰ ਕੀ ਹੋਇਆ? ਉਹ ਸੁਧਰ ਗਈ ਨਾ, ਤੂੰ ਵੀ ਥੋੜਾ ਜਿਹਾ ਬਦਲ ਜਾ। ਥੋੜਾ ਜਿਹਾ ਬਦਲੇਗਾ ਨਾ, ਆਪੇ ਸਾਰਾ ਕੁਝ ਸਹੀ ਹੋ ਜਾਣਾ ਪੁੱਤ। ਇਸ ਤਰ੍ਹਾਂ ਕਰ, ਹੁਣ ਉਹ ਪੇਕੇ ਗਈ ਹੈ, ਹੁਣ ਕਿਹਦੇ ਕੋਲ ਲੈ ਕੇ, ਉਹਦੇ ਕੋਲ ਹੀ ਖਾਣਾ ਨਾ, ਉਹਨੇ ਹੀ ਸਾਰਾ ਕੁਝ ਕਰਨਾ, ਅਸੀਂ ਕੁਛ ਨਹੀਂ ਕਰਨਾ। ਰੋਟੀ ਵੀ ਉਹ ਬਣਾਏਗੀ, ਦੇਗੀ ਵੀ ਸਾਰਿਆਂ ਨੂੰ ਉਹ, ਸੇਵਾ ਉਹਨੇ ਹੀ ਕਰਨੀ ਸਾਰਿਆਂ ਦੀ। ਤੁਸੀਂ ਕਰਾ ਕੇ ਤੇ ਵੇਖੋ, ਜੇ ਤੁਸੀਂ ਗਾੜੀਆਂ ਬੋਲੋਗੇ ਤਾਂ ਕੀ ਕਰੂਗੀ?
ਚਲੋ ਵੇਖ ਲੈਨੇ ਆ।
ਲਿਆ ਪੁੱਤ, ਪਾਣੀ ਦੇ ਇਹਨੂੰ। ਸਾਹਿਲ, ਤੈਨੂੰ ਪਤਾ, ਤੂੰ ਉਹਨੂੰ ਕੱਢ ਕੇ ਬਾਹਰ, ਆਪ ਤੇ ਤੂੰ ਗਿਆ, ਚਲਿਆ ਗਿਆ। ਮੈਂ ਫਿਰ ਉਧਰ ਫੋਨ ਕੀਤਾ, ਉਹਦੀ ਚਾਚੀ ਆਈ, ਨਾਲੇ ਉਹਦਾ ਭਰਾ ਭਰਜਾਈ ਆਏ, ਉਹਨੂੰ ਵਾਧੂ ਬੋਲ ਕੇ ਗਏ, ਵਾਧੂ ਸਮਝਾ ਗਏ। ਉਹ ਹੁਣ ਬਦਲ ਗਈ ਹੈ ਪੁੱਤ, ਤੂੰ ਵੀ ਬਦਲ ਤੇ ਤੂੰ ਵੀ ਉਹਦਾ ਜੋ ਕਹਿੰਦੀ ਹੈ ਨਾ ਮੰਨਿਆ ਕਰ, ਚਾਹ ਪਾਣੀ ਦਿੰਦੀ ਹੁੰਦੀ ਪੀ ਲਿਆ ਕਰ।
ਮੰਮੀ, ਸਮਝਾ ਕੇ ਤੇ ਪਹਿਲਾਂ ਵੀ ਗਏ ਸੀ ਉਹ।
ਨਹੀਂ ਨਹੀਂ, ਹੁਣ ਸਮਝਾ ਗਿਆ, ਉਹ ਸੁਧਰ ਗਈ ਹੈਗੀ। ਤੈਨੂੰ ਕੀ ਪਤਾ, ਤੂੰ ਤਾਂ 2 ਦਿਨ ਬਾਅਦ ਆਇਆ ਵਾ। ਸੁਧਰ ਗਈ ਆ, ਵੇਖੀ ਕਿੰਨਾ ਫਰਕ ਪੈ ਗਿਆ ਪੁੱਤ ਉਹ ਚ। ਏਦਾਂ ਨਹੀਂ ਕਰੀਦਾ ਹੁੰਦਾ, ਥੋੜਾ ਬਹੁਤਾ ਆਪਣੇ ਆਪ ਨੂੰ ਫਰਕ ਜ਼ਰੂਰ ਪਾਈਦਾ ਵੀ ਨਹੀਂ, ਜੇ ਅਗਲਾ ਨੀਵਾਂ ਹੁੰਦਾ ਨਾ, ਆਪ ਨਾ ਉੱਤੇ ਚੜੋ, ਵੀ ਆਪ ਹੀ ਨੀਵੇਂ ਹੋਵੋ, ਠੀਕ ਹੈ?
ਠੀਕ ਆ ਮੰਮੀ।
ਪੁੱਤ ਵੇਖ, ਹੁਣ ਸਿਮਰਤ ਕਰਕੇ ਹੀ ਨਾ ਭਾਬੀ ਤੇਰੀ ਪੇਕੇ ਗਈ ਹੈ, ਨਹੀਂ ਤੇ ਹੁਣ ਜਾਣਾ ਸੀ? ਉਹ ਇੰਨੀਆਂ ਚੰਗੀਆਂ ਗੱਲਾਂ ਕਰਨ ਡਈ ਆ, ਚੰਗੀ ਸੁਧਰੀ ਹੋਈ ਆ, ਤੇ ਪਤਾ ਲੱਗਦਾ ਨਾ ਆਪੇ ਹੀ। ਪੁੱਤ, ਜੇ ਤੂੰ ਨਹੀਂ ਕਰੇਂਗਾ ਤੇ ਫਿਰ ਚੰਗੀ ਗੱਲ ਨਹੀਂ ਨਾ ਹੈਗੀ। ਤੇ ਤੂੰ ਵੀ ਜਾ ਤੇ ਜਾ ਕੇ ਜਾ ਪਾਣੀ ਧਾਣੀ ਪੀ, ਆਪਣੇ ਕਮਰੇ 'ਚ ਬਹੋ ਜਾ ਕੇ।
ਠੀਕ ਆ ਮੰਮੀ।
ਏਸੀ ਦਾ ਸੁੱਚ ਨੱਪ ਲਿਓ, ਗਰਮੀ ਬੜੀ ਜੇ ਪੁੱਤ। ਰਾਣਾ ਤਾਂ ਹੁਣ ਠੀਕ ਹੋ ਹੀ ਗਿਆ। ਹੁਣ ਇਹ ਵੀ ਮੇਰੀ ਮੰਨ ਲਵੇ ਤੇ ਇਹਨਾਂ ਦੀ ਵੀ ਬਣ ਜਾਵੇ ਤੇ ਚਲੋ ਸਭ ਕੁਝ ਠੀਕ ਆ, ਮੈਨੂੰ ਹੋਰ ਕੀ ਚਾਹੀਦਾ? ਇਹੋ ਹੀ ਆ, ਆਪਣਾ ਪਿਆਰ ਨਾਲ ਰਹਿਣ। ਲੱਗਦਾ ਤੇ ਆ ਸੁਧਰ ਹੀ ਜਾਊਗਾ।